ਕੀ ਹਾਲ ਹੈ ਜੀ? Thank you. ਉਹ ਦੇਖੋ ਜੀ, ਕੈਮਰਾ ਖੁੱਲਾ ਤੇ ਨਾਲ ਉਹਦੇ ਉਹਨੂੰ ਵੀ ਅੱਖ ਖੁੱਲ ਗਈ ਵੀ ਸੰਧੂ ਆ ਗਿਆ। ਅੱਗੇ ਕੋਈ ਪਤਾ ਨਹੀਂ ਹੈਗਾ ਸੀ।
ਨਹੀਂ ਨਹੀਂ ਮੈਂ ਨਾ ਮੈਂ ਡਰਾਉਣ ਵੇਖਦਾ ਸੀ ਯਾਰ, ਭੰਨ ਤਾਂ ਇਹਨਾਂ ਨੇ।
ਚੱਲ ਸਾਲੇ ਬਾਹਰ ਆ, ਬਾਹਰ ਆ ਰਾਮੀਆਂ, ਬਾਹਰ ਆ ਤੇਰੀ, ਬਾਹਰ ਆ।
ਐ ਟੁੱਟਾ ਯਾਰ।
ਹਾਏ ਹਾਏ,
ਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਜੀ। ਇਹ ਤੂੰ ਜਿਹੜਾ ਗੁੱਜਰ ਕੋਲੋਂ ਸਿੱਖਿਆ ਹੋਇਆ ਨਾ ਜੀ, ਇਹ ਕਿੱਥੋਂ ਸਿੱਖਿਆ ਜੀ ਯਾਰ?
ਪ੍ਰੋ ਮੈਕਸ ਲੈਣਾ।
ਮਾਲ ਕਿੱਥੋਂ ਵੜਿਆ ਉਸਤਾਦ ਜੀ? ਮੇਰੇ ਕੋਲ ਕੋਈ ਮਾਲ ਨਹੀਂ ਹੈਗਾ, ਇਹ ਬਸ ਰੱਬ ਦਿੰਦਾ ਤੇ ਬਸ ਖਾ ਲਈਦਾ।
ਨਾ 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 ਨਾ, ਇਹ ਤਾਂ ਹੈ।
ਸੋ ਗਾਇਜ਼, ਆਪਾਂ ਲੈਣ ਚੱਲੇ ਅੱਜ ਆਪਣੇ ਵਾਸਤੇ ਨਿਊ ਫੋਨ। ਨਾਲ ਆਪਣੇ ਹੈਗੇ ਜੀ ਤੀਫਾ ਗੁੱਜਰ ਤੇ ਡੇਰੇ ਵਾਲਾ, ਜੋ ਕਿ ਰਾਹ 'ਚ ਫੈਂਕ ਦੇਣਾ ਆਪਾਂ। ਨਾਲ ਆਪਣੇ ਫਰਿਆਦ ਡੋਗਰ, S H O Faryad Dogar of ਜ਼ਿਲ੍ਹਾ ਮਿੰਚਨਾਬਾਦ।
ਡੋਗਰ, S H O Faryad Dogar.
ਸੋ ਗਾਇਜ਼, ਨਾਲ ਰਹੋ, ਦੇਖਦੇ ਆਂ।
ਕਾਰਡ ਚੱਲਦਾ ਵਾ ਤੇ ਹਾਈ ਆਕਟਨ ਹੈਗਾ?
ਲੱਭਦਾ
ਵਾਲੇਕੁਮ ਸਲਾਮ, ਕੀ ਹਾਲ ਹੈ? ਠੀਕ ਠਾਕ, ਵਧੀਆ।
ਹਾਈ ਆਕਟਨ ਹੈਗਾ? ਹਾਈ ਆਕਟਨ, ਹਾਈ ਆਕਟਨ।
ਇਸ ਡੇਰੇ ਵਾਲਾ ਵਲੌਗ ਸ਼ੁਰੂ ਕਰਨ ਲੱਗਾ, ਲੇਕਿਨ ਮੈਂ ਤਾਂ ਕਰਤਾ, ਮੈਂ ਬਹੁਤ ਫਾਸਟ ਆ ਇਹਨਾਂ ਨਾਲ। ਤੇ ਅਮਰੂਦ ਤਾਂ ਦਾ ਦਿਲ ਕਰਨ ਲੱਗ ਗਿਆ ਸਾਡਾ, ਅਮਰੂਦ ਖਾਣ ਲੱਗੇ ਆਂ। ਭਾਈ ਕੀ ਹਾਲ ਏ?
ਚੰਗੇ ਜੀ ਅਮਰੂਦ ਕਿਵੇਂ ਲਾਏ ਕਿਲੋ ਉਸਤਾਦ ਜੀ?
ਸਾਜੀ ਬੁੱਢਿਆਂ ਵਾਲੇ ਖਾਣੇ ਆ ਅਸੀਂ, ਜਵਾਨਾਂ ਵਾਲੇ ਨਹੀਂ ਖਾਣੇ ਹੈਗੇ, ਪੋਲੇ ਪੋਲੇ ਹੋਣ।
ਖੜਿਆ ਹੜੱਪਾ ਹੜੱਪਾ ਸਾਹਮਣੇ ਤੇ ਸੰਧੂ ਸਾਨੂੰ ਟੱਕਰ ਗਿਆ।
ਕੀ ਰੇਟ ਕੀ ਆ?
ਸੰਧੂ ਸਾਡੇ ਨਾਲ
ਹੈਂ
ਅੱਧਾ ਕਿਲੋ ਕਰਦੇ ਕੱਚੇ ਪੱਕੇ ਮਿਕਸ।
ਆ ਇਸ ਟਾਈਮ। ਸੰਧੂ ਸਾਹਿਬ, ਸੰਧੂ ਸਾਹਿਬ, ਇਹ ਵਲੌਗ ਤੇਰਾ ਵਿੱਚ ਵੱਜਣ ਦਿਆ।
ਜੀ ਸਰ।
ਇਹ ਸੰਧੂ ਮੈਨੂੰ ਵੇਖ ਕੇ ਵਲੌਗ ਬਣਾਉਣ ਲੱਗ ਪਿਆ। ਤੇ ਅਮਰੂਦ ਲੈ ਲਈਏ, ਅਮਰੂਦ ਚੈੱਕ ਕਰ।
ਸੋ ਗਾਇਜ਼, ਨਾਲ ਰਹੋ, ਦੇਖਦੇ ਆ ਕਿੱਥੇ ਪਹੁੰਚਦੇ। ਅਸੀਂ ਪਹੁੰਚ ਗਏ ਆਸਮ ਬਰੋ ਕੋਲ। ਅਸਲਾਮ ਅਲੈਕੁਮ ਜੀ।
ਹਲੇ ਹਲੇ ਨਹੀਂ ਪਹੁੰਚੇ, ਹਲੇ ਨਹੀਂ ਪਹੁੰਚੇ, ਦੁਬਾਰਾ ਆਓ,
ਅਸਲਾਮ ਅਲੈਕੁਮ ਜੀ।
ਵਾਹ ਵਾਹ,
ਦੁਬਾਰਾ ਆਣਾ, ਦੁਬਾਰਾ ਆਪਾਂ।
ਮੈਂ ਇਦਾਂ ਹੀ ਪਾ ਦੇਣਾ ਵਲੌਗ।
ਨਾ ਯਾਰ,
ਮੈਂ ਵਿੱਚ ਐਡੀਟਿੰਗ ਊਡੀਟਿੰਗ ਕੁਛ ਨਹੀਂ ਕਰਦਾ, ਮੈਂ ਨਾ ਪਰਸਨੈਲਿਟੀ ਦੇ
ਨਹੀਂ ਕਰਦਾ, ਡਾਇਰੈਕਟ ਚੱਲਦਾ ਜੀ।
ਉਹ ਦੇਖੇ ਆ ਮੈਂ ਪਹਿਲੇ ਦੇਖ ਲਏ ਆ, ਉਹ ਭੈਣ ਦੀ ਸਿਰੀ ਪੂਰਾ ਦੁਬਈ ਦੇ ਇੱਕੋ ਕਲਿੱਪ ਬਣਾ ਕੇ ਸੁੱਟ ਤਾ ਜਾਓ
ਫਰਕ ਸਮਝਦਾ।
ਹਾਂ, ਇਹ ਸੰਧੂ ਦਾ ਵਾਧਾ ਬਈ, ਇਹ ਬ੍ਰਾਂਡ
ਜੀ, ਮਗਰੋਂ ਲਵੋ।
ਉਸਤਾਦ ਜੀ, ਆਪਾਂ ਸਾਰਾ ਕੁਝ ਪਾ ਦਈਦਾ ਵਿੱਚ, ਜਿਹਨੇ ਦੇਖਣਾ ਉਹਨੇ
ਕੋਈ ਕੰਮ।
ਆਜੋ ਇੱਧਰ ਆਓ।
ਪਿਆਰ ਮੁਹੱਬਤ ਨਾਲ ਦੇਖਣਾ। ਕਿਉਂ ਡੇਰੇ ਵਾਲੇ? ਚਲੋ ਸ਼ੁਰੂ ਕਰੋ, ਬਾਹਰੋਂ ਆਓ ਦੁਬਾਰਾ ਤੁਸੀਂ।
ਆਹੋ, ਇਹਨੇ
ਆਹ ਦੇਖੋ ਜੀ, ਆ ਆ ਰਿਕਾਰਡਿੰਗ ਸ਼ੁਰੂ ਹੋ ਗਈ ਜੀ।
ਬਾਬੇ ਟ੍ਰੇਨਡ ਹੋ ਗਿਆ
ਇਹ
ਬਾਈ ਪਹਿਲਾਂ ਹੋਇਆ ਆ, ਪਰ ਵਲੌਗ ਮੈਂ ਕਿਹਾ ਤੁਹਾਨੂੰ ਸ਼ੁਰੂ ਕਰਾਉਣ ਵਾਸਤੇ ਇਹ- ਅੱਛਾ, ਮੈਂ ਆਪਦਾ ਵਲੌਗ ਬਣਾਉਣਾ, ਇਹ ਮੇਰਾ ਬਣਾਉਂਦਾ।
ਆ ਬਾਂਦਰ ਮੂੰਹ ਹੀ ਆ ਗਿਆ। ਆ ਹਾਂ
ਠੀਕ ਹੈ ਭਾਈ, ਮਾਲਕ ਬਣਾਉਂਦਾ ਹੀ ਬਣ ਕੇ ਬਹਿ ਗਿਆ।
ਹਾਂਜੀ ਹਾਂਜੀ।
ਭਾਜੀ
ਅਸਲਾਮ ਅਲੈਕੁਮ ਗਾਇਸ।
ਉਹਨਾਂ ਨੇ ਕਹਿਣਾ ਐਡਾ ਰੇਟ ਘੱਟ ਸ਼ਾਹੀ
ਗਾਇਸ, ਕੀ ਹਾਲ ਆ?
ਹੋਰ ਬਾਈ ਕੀ ਹਾਲ ਚਾਲ?
ਦੋ ਨੰਬਰ। ਇਹ ਵੀ ਕਹਿਣ ਲੱਗ
ਵਧੀਆ, ਬਹੁਤ ਸ਼ੁਕਰ ਰੱਬ ਦਾ।
ਸੇ ਠੀਕ ਠਾਕ ਮੇਰੀ ਜਾਨ?
ਦੱਸੋ, ਠੀਕ ਹੋ?
ਅਲਹਮਦੁਲਿਲਾ।
ਇਹ ਭਰਾ ਦੀ ਦੁਕਾਨ ਆ ਸਾਹੀਵਾਲ ਦੇ ਵਿੱਚ,
ਲਓ ਜੀ, ਆਪਣੇ ਕੋਲ ਸਾਰੇ ਆਈਫੋਨ ਪਿਆ, ਜਿਹਨੇ ਜਿਹਨੇ ਲੈਣਾ ਰਾਬਤਾ ਕਰ ਲਓ, ਸੀਡੀ ਪਲੱਸ ਮੋਬਾਈਲ।
ਨਾਲ ਹੀ ਪ੍ਰਮੋਸ਼ਨ ਹੈ।
ਹਾਂਜੀ
ਪਹਿਲੇ ਇੱਕ ਜਣਾ ਬਣਾ ਲਵੇ ਯਾਰ।
ਉਹ ਕਮਲਾ ਹੋ ਗਿਆ ਬੰਦਾ।
ਇੱਕ ਮਿੰਟ
ਗਾਇਸ, ਅਸੀਂ ਪਹੁੰਚ ਇੱਥੇ ਆਸਮ ਬਰੋ ਕੋਲ ਹੈਗੇ ਆ।
ਉਹ ਮੁੰਡੇ ਦਾ ਉਧਰ ਦੇ ਨਾ ਲਾ, ਮੁੰਡੇ ਦਾ ਯਾਰ।
ਫੋਨ ਆਪਣਾ ਆ ਗਿਆ, ਠੀਕ ਆ। ਡੇਰੇ ਵਾਲਾ ਵੀ ਬੈਠਾ, ਸਾਰੇ ਆ ਗਏ ਤੇ ਆਹ ਤਾੜੀਆਂ ਹੋਣਗੀਆਂ। ਤੇ ਮੈਂ ਫੋਨ ਕਰਨ ਲੱਗਾ ਓਪਨ, ਪਰ ਮੈਂ ਫੋਨ ਮੈਂ ਮੈਂ ਨਹੀਂ ਓਪਨ ਕਰਨਾ।
ਤਾੜੀਆਂ ਅਸੀਂ ਤਾਂ ਮਾਰਾਂਗੇ ਡੇਰੇ ਵਾਲਾ।
ਬਾਬੇ, ਤੁਸੀਂ ਨਹੀਂ ਬਣਾ ਰਹੇ?
ਮਾਮੀ ਭਾਈ ਇੱਧਰ ਆ ਜਾਓ,
ਮੇਰੀ ਗੱਲ ਸੁਣੋ, ਫੋਨ ਮੈਂ ਨਹੀਂ ਓਪਨ ਕਰਨਾ, ਫੋਨ
ਇਹ
ਇੱਧਰ ਆ ਜਾਓ
ਗੁੱਜਰ ਓਪਨ ਕਰੇਗਾ ਭਾਈ।
ਨਾ ਨਾ ਨਾ, ਡੇਰੇ ਵਾਲਾ ਬਈ, ਡੇਰੇ ਵਾਲਾ।
ਯਾਰ ਭਾਈ, ਮੈਂ ਤੇਰਾ ਫੋਨ ਮੈਂ ਓਪਨ ਕੀਤਾ ਸੀ,
ਯਾਰ। ਮੈਂ ਸਾਰੇ बीच में पहले
ਨਹੀਂ ਨਹੀਂ, ਸਾਡੀ
ਕੀਤਾ ਸੀ ਕਿ ਨਹੀਂ ਕੀਤਾ ਸੀ ਦੱਸੋ?
उधर से उधर भी घुमा के जब खोलने
ਸਾਡਾ ਬਾਈ ਡੇਰੇ ਵਾਲੇ ਦੇ ਹੁੰਦੇ ਅਸੀਂ ਫੋਨ ਓਪਨ ਕਰੇ।
ਯਾਰ, ਇੱਕ ਤਾਂ ਮੇਰੇ ਦਾਲੇ
लगे फिर
ਨਹੀਂ ਭਾਈ, ਤੂੰ ਓਪਨ ਕਰਨਾ।
ਮੈਂ ਕੀ ਨਾ ਗੁੱਜਰ ਕਰੇਗਾ।
ਇਹ ਬਈ ਇਹ ਫੋਨ ਆ ਇਹ।
हाँ,
ਸਟਾਰਟ ਕਰਾਂ
ਹੁਣ ਹੁਣ ਕਿਹਨੇ ਤੋੜਨੀ, ਕਿਹਨੇ ਸੀਲ, ਮੈਨੂੰ
वीडियो बनाओ।
ਗੁੱਜਰ ਭਾਈ ਖੜੇ ਹੋ ਨਾ ਜ਼ਰਾ।
ਦੱਸੋ।
ਨਾ ਨਾ, ਓਏ ਠੀਕ ਬਣਾ ਬਣਾ।
ਅਜੇ ਕੋਣ, ਪਲੀਜ਼ ਯਾਰ।
ਚਲੋ।
ਲੋ ਜੀ, ਸੰਧੂ ਦਾ ਫੋਨ ਆ ਗਿਆ ਸੋਲਾਂ ਪ੍ਰੋ ਮੈਕਸ, ਫੁੱਲ ਡੱਬਾ ਪੈਕ ਹੈ,
ਸੋਲਾਂ ਪ੍ਰੋ ਮੈਕਸ। ਹਾਂਜੀ।
Pin pack, brand new pin pack.
ਵੱਡਾ Brand new pin ਪੈਕ।
ਸੀਲਾਂ ਚ ਸੀਲਾਂ ਚ ਫੋਨ ਸੀਲਾਂ।
ਆ ਜਾਓ ਜੀ,
ਸੀਲਾਂ ਦਿਖਾਓ ਬਾਈ, ਸੀਲਾਂ
ਇਹ ਗਾਇਸ,
ਪੱਟੋ ਜੀ,
ਦਿਖਾਓ।
ਆ ਜਿਹੜੇ ਸ਼ਾਪਰ ਕਹਿੰਦੇ ਨਾ ਰੀਪੈਕ, ਸਮਝ ਤਾਂ ਗਏ ਆ।
ਐਨ ਕਰੋ ਨਾ ਨਾ।
ਰੀਪੈਕ ਨਹੀਂ ਹੈਗਾ, ਜੈਨੂਇਨ ਫੋਨ ਆ।
ਲੋ ਜੀ,
ਨਹੀਂ ਨਹੀਂ, ਇੱਕ ਬੰਦੇ ਦਾ ਆਇਆ ਸੀ ਮੈਨੂੰ ਕਮੈਂਟ, ਮੈਂ ਦਿਖਾਵਾਂਗਾ।
ਨਾ ਨਾ ਨਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਹੋ ਆਹੋ ਆਹੋ, ਬਿਲਕੁਲ ਬਿਲਕੁਲ ਆਇਆ ਸੀ। ਤੇਰੀ ਵੀ ਭੈਣ ਦੀ ਤੇ ਕਮੈਂਟ ਕਰਦਾ ਤੂੰ।
ਓਕੇ, ਚਲੋ ਜੀ। ਓਏ ਓਕੇ, ਚਲੋ ਜੀ, ਪਟੋ
ਨਾ ਨਾ ਯਾਰ,
ਉਹ ਨਹੀਂ ਨਹੀਂ, ਉਹ ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ।
ਔਰ ਰੀਪੈਕ ਹੁੰਦਾ ਕੋਈ ਰੌਲਾ ਨਹੀਂ ਜਦ ਤੱਕ ਰੀਪੈਕ
ਪਟ ਯਾਰ, ਖੋਲ ਲਾ ਯਾਰ, ਕਿੱਡੀ ਗੱਲ ਆ।
ਖੋਲ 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 ਮੇਰੀ ਜਾਨ, ਖੋਲ। ਖੋਲ ਖੋਲ ਖੋਲ, ਕਿਹੜਾ ਰੌਲਾ?
ਨਹੀਂ ਹੈ ਗੁੱਜਰ ਭਾਈ, ਮੈਂ ਤੁਹਾਨੂੰ
ਰੀਪੈਕ
ਬਿਸਮਿਲ੍ਲਾਹਿਰਰਹਿਮਾਨਿਰਰਹੀਮ।
ਦੱਸਦਾ, ਤੁਹਾਨੂੰ ਸਾਰੇ ਸੀਨ ਪਾਰਟ ਦਾ ਪਤਾ ਹੀ ਹੈ।
ਲੋ ਜੀ
ਦੁਬਈ ਤੋਂ ਏਅਰਪੋਰਟ ਤੋਂ ਜਿੰਨੇ ਵੀ ਆਂਦੇ, ਤੁਹਾਨੂੰ ਪਤਾ।
ਉਹ ਸਾਰਾ ਹੀ
ਭਾਜੀ,
ਅੱਧੀ ਸੀਲ ਡੇਰੇ ਵਾਲਾ ਖੋਲੇਗਾ, ਅੱਧੀ
ਅੱਧੀ
ਨਾ ਵਿੱਚ ਸਾਰੇ ਰਿਵੀਲ ਕਰੀ ਜਾਂਦੇ ਹਰ ਸ਼ੈ।
ਅੱਧੀ ਅੱਧੀ ਹੁਣ ਇੱਕ ਮੈਂ ਖੋਲ ਲਈ ਆ, ਥੋੜੀ ਥੋੜੀ ਖੋਲੋ।
ਹੁਣ ਮੈਂ ਇਹਨਾਂ ਨੂੰ ਵੀਡੀਓ ਬਣਾ, ਮੈਂ ਠੰਡ
ਥੋ- ਅੱਧੀ ਅੱਧੀ ਸੀਲ ਡੇਰੇ ਵਾਲਾ ਖੋਲੇਗਾ, ਅੱਧੀ ਸ਼ੋਰ ਖੋਲੇਗਾ। ਬਸ ਬਸ, ਚਲੋ ਜੀ,
ਨਹੀਂ ਨਹੀਂ, ਪੂਰੀ ਸ਼ੌਰ ਹੀ ਖੋਲੋ ਤੁਸੀਂ ਤਾਂ।
ਬਾਈ।
ਥੋੜੀ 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 ਥੋੜੀ, ਬਸ ਬਸ।
ਲਓ ਜੀ, ਉਹ ਡੇ ਉਧਰ ਵੀ ਹੱਥ ਲਵਾਓ ਜੀ,
ਗੁੱਜਰ ਭਾਈ, ਤੁਹਾਡਾ ਹੱਥ
ਇਹਦਾ ਹੱਥ
ਇਹ ਬਰਕਤ ਪੈ ਰਹੀ ਆ।
ਤੁਹਾਡਾ ਹੱਥ ਬਹੁਤ ਜ਼ਰੂਰੀ ਹੈ।
ਬਰਕਤ।
ਬਰਕਤ।
ਇਹ ਸੀਲਾਂ ਪਹਿਲੇ ਖੁੱਲੀਆਂ ਵਾ, ਇਹ ਅਸੀਂ ਦੁਬਾਰਾ ਖੋਲਣੇ ਸਾਨੂੰ।
ਹਾਂ,
ਲੋ ਜੀ ਸੰਧੂ ਸਾਹਿਬ, ਮੁਬਾਰਕਾਂ ਤੁਹਾਨੂੰ
ਲਓ ਜੀ,
ਬਹੁਤ ਬਹੁਤ ਮੁਬਾਰਕਾਂ ਹੋ।
ਬਹੁਤ ਬਹੁਤ ਫੋਨ ਦੀਆਂ।
ਮੈਨੂੰ ਮੁਬਾਰਕ ਦੀ ਕੋ ਦਵੋ ਸਾਰੇ ਕਮੈਂਟ ਦੇ ਵਿੱਚ।
ਲਵ you all.
ਅੱਛਾ ਠੀਕ ਆ, Love you all.
ਅੱਛਾ, ਐਕਸਪੀਰੀਅੰਸ ਕੈਸਾ ਰਿਹਾ ਸਿਟੀ ਪਲੱਸ, ਇਹ ਦੱਸ ਦਿਓ ਸਾਰੇ।
ਅੱਛਾ, ਉਹ ਮੈਂ ਦੱਸਣਾ ਵਿੱਚ ਮੈਨੂੰ ਤਾਂ।
ਸੀਡੀ ਪਲੱਸ ਦਾ ਜੀ ਲੈਵਲ ਦਾ।
ਮੈਂ ਰਿਵਿਊ ਦਿਆਂਗਾ ਬਈ, ਤੁਸੀਂ ਨਹੀਂ ਬੋਲਣਾ ਬਈ।
ਜੀ ਸਰ, ਜੀ ਸਰ।
ਸੀਡੀ ਪਲੱਸ ਕੋ ਸੀ ਆਏ, ਸਾਡੇ ਨਾਲ ਇੱਕ ਸਟਾਰ ਆਦਮੀ ਸੀ, ਨੇ ਜਾਣਾ ਸੀ ਲਾਹੌਰ ਅਵਾਰਡ ਲੈਣ। ਸੀਡੀ ਪਲੱਸ ਤੇ ਆਉਣ ਪੰਜਾਂ ਸੱਤਾਂ ਦਸਾਂ ਮਿੰਟਾਂ 'ਚ ਸਾਨੂੰ ਉਹਨਾਂ ਨੇ ਫੋਨ ਅਰੇਂਜ ਕਰਕੇ ਦਿੱਤਾ, ਹਰ ਚੀਜ਼ ਓਕੇ ਕੀਤੀ। ਮਾਸ਼ਾਅੱਲਾ ਬਹੁਤ ਅੱਛਾ ਕੰਮ ਕਰ ਰਹੇ ਸਾਹੀਵਾਲ ਦੇ ਵਿੱਚ। ਭਾਵੇਂ ਇਹ ਲੋਕਾਂ ਦਾ ਪੰਜ ਦਸ ਪੰਜਾਹ ਰੁਪਏ ਵੱਧ ਲੈਂਦੇ ਹੋਣਗੇ, ਲੇਕਿਨ ਫਾਸਟ ਸਰਵਿਸ ਇੱਕ ਨੰਬਰ, ਜੈਨੂਅਨ ਬੰਦੇ।
ਵੱਧ ਵੀ ਨਹੀਂ ਲੈਂਦੇ ਭਾਈ, ਨਹੀਂ ਵੱਧ ਵੀ ਲੈਂਦੇ।
ਲੈਣ ਵੀ ਮੁਸ਼ਕਲ ਨਹੀਂ ਉਹਨਾਂ ਦਾ ਰਾਈਟ।
ਮਤਲਬ ਇਹ ਹੈ ਕਿ ਲੈ ਇਹਦਾ ਮ- ਕਹਿਣ ਦਾ ਮਤਲਬ
ਹਾਂ
ਐ
ਹੈ ਕਿ ਲੈਣ ਵੀ ਤੇ ਇਹਨਾਂ ਦਾ ਹੱਕ ਬਣਦਾ, ਲੇਕਿਨ
ਲਓ ਜੀ,
ਹਾਂ,
ਲੈਂਦੇ ਵੀ ਨਹੀਂ।
ਐ ਹੁਣ ਖੋਲੋ, ਚੁੱਕੋ, ਧੂਆਂ
ਲੈਂਦੇ।
ਸ਼ੌਰ ਭਾਈ, ਤੁਸੀਂ ਓਪਨ ਕਰੋ।
ਪਾਓ।
ਬਿਸ
ਆ ਪਰਦਾ ਚੱਕ ਮਾੜਾ ਜਿਹਾ। ਲੋ ਬਈ, ਓਏ ਹੋਏ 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 ਹੋਏ, ਵਾਹ ਜੀ
ਉਹ ਲੈ ਹੁਣ ਵੀ ਹੋ ਗਿਆ ਨਾਲ।
ਮੈਂ ਬਟਨ ਦਬਾ ਕੇ ਰੱਖਿਆ
ਵਾਹ।
ਅੱਛਾ ਅੱਛਾ, ਕਿਆ
ਭਾਈ। ਇਹ ਦੇਖ ਲਓ, ਇਹ ਸੈਂਸਰ ਹੀ, ਇਹ ਸੈਂਸਰ ਹੀ ਸੋਲਾਂ ਦਾ, ਜੇ ਤੋਂ ਪਹਿਚਾਨ ਹੁੰਦੀ ਹੈ।
ਅੱਛਾ,
ਤੁਹਾਨੂੰ ਪਤਾ ਹੀ ਨਹੀਂ ਸਾਡਾ ਚਲਾਏ
ਗੁੱਜਰ ਭਾਈ,
ਹੁਣ ਮੈਂ ਨਾ ਇੱਕ ਰੀਲ ਬਣਾ ਲਵਾਂ ਯਾਰ, ਮੈਂ YouTube ਤੇ
ਡੰਗਰ ਆਦਮੀ, ਸਾਨੂੰ ਨਹੀਂ ਪਤਾ
ਨਾ ਗੁੱਜਰ ਭਾਈ,
ਟਿਕਟੋਕ ਤੇ ਵੀ ਪਾਣੀ ਹੁੰਦੀ ਹੈ।
ਹਾਂ।
Black paper.
ਅਸਲਾਮ ਵਾਲੇਕੁਮ ਗਾਇਜ਼, ਕਿੱਦਾਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਨਵੇਂ ਵਲੌਗ ਦੇ ਵਿੱਚ ਤੁਹਾਨੂੰ ਖੁਸ਼ ਆਮਦੀਦ। ਤੇ ਨਾਲ ਆਪਣੇ ਅੱਜ ਭਰਾ ਆਏ ਆ ਮਿਲਣ ਵਾਸਤੇ। ਕਿੱਥੋਂ ਆਏ ਬਾਈ?
ਚਾਰ ਸੌ ਤਰਾਨਵੇਂ ਅੱਡਾ ਵਾਲੀ ਮਾਮੂ ਗੰਜ।
ਚਾਰ ਸੌ ਤਰਾਨਵੇਂ। ਸੋ ਤੁਸੀਂ ਬਾਈ ਚੁਰੰਜਾ ਚੋਂ।
ਹਾਂਜੀ।
ਤੋ ਵੀਡੀਓ ਸ਼ੁਰੂ ਕਰਦੇ ਹਾਂ, ਫਿਰ ਮੁਰੱਬੇ ਚੱਲਦੇ, ਨਾਲ ਰਹੋ। ਗਾਇਜ਼ ਕਿਵੇਂ ਹੋ ਸਾਰੇ ਜੀ? ਆਪਣੇ ਕੋਲੇ ਹੈਗਾ ਜੀ ਅੱਜ, ਤਾਰਫ ਕਰਾਓ ਜੀ।
ਮੇਰਾ ਨਾਮ ਜੀ ਮੁਹੰਮਦ ਬਿਲਾਲ ਤੇ ਆਪਣੇ ਕੋਲ ਆਇਆ ਜੀ Shaoor Sandhu ਸਾਹਿਬ।
ਹਾਂਜੀ ਸਰ, ਆਪਾਂ ਅੱਜ ਟਰੈਕਟਰ ਦੇਖਣ ਆਏ ਆ। ਇਹਨਾਂ ਨੇ ਮਰਵਾਇਆ ਸੀ ਲੈਕਰ। ਚੋ ਸਾਹਿਬ, ਇਹ ਆਪਣਾ ਕਿੰਨਾ ਦੇ ਵੱਜਿਆ ਲੈਕਰ?
ਇਹ ਜੀ ਬਹੁਤ ਸਸਤਾ ਹੀ ਵੱਜ ਗਿਆ ਜੀ, ਅੱਲਾ ਖੈਰ ਰੱਖੇ।
ਕਿੰਨਾ ਕੁ? ਥੋੜਾ ਉੱਚੀ ਬੋਲੋ, ਕੁਛ ਨਹੀਂ ਹੁੰਦਾ, ਸੁਣ ਵੀ ਲੈਣਗੇ ਤੇ ਕੋਈ ਗੱਲ ਨਹੀਂ, ਆਪਾਂ ਕਿਹੜਾ ਗਾਲਾਂ ਕੱਢਦੇ।
ਇਹ ਆਪਣਾ ਜੀ, ਇਹ ਸਰ ਜੀ ਇਹਦਾ ਆਪਣਾ ਲੱਗਾ ਜੀ ਪੰਦਰਾਂ ਹਜ਼ਾਰ ਰੁਪਇਆ।
ਤੇ ਜੇ ਕਿਸੇ ਨੇ ਮਰਾਣਾ ਹੋਵੇ ਤੇ ਆ ਜਾਏਗਾ ਬੰਦਾ?
ਬਾਕੀ ਉੱਪਰ ਲਹਿਦਾ ਖਰਚਾ ਲਹਿਦਾ ਸੀ ਟਰੈਕਟਰ ਉਹ ਆਉਣ ਜਾਣ ਤੋਂ ਉਹਦਾ ਜ਼ਾਹਰੀ ਬਾਤ ਆ ਬੰਦੇ ਨੂੰ।
ਕਿਹੜਾ ਖਰਚਾ? ਟੋਟਲ ਕਿੰਨਾ ਐਕਸਪੈਂਸ ਹੋ ਗਿਆ ਇੱਕ ਟਰੈਕਟਰ ਨੂੰ?
ਇਹ ਭਾਈ ਜਾਨ ਟਰੈਕਟਰ ਨੂੰ ਅਠਾਰਾਂ ਹਜ਼ਾਰ ਰੁਪਏ ਐਕਸਪੈਂਸ ਹੋ।
ਇੱਕ ਟਰੈਕਟਰ ਨੂੰ ਅਠਾਰਾਂ ਹਜ਼ਾਰ ਐਕਸਪੈਂਸ ਹੋ ਗਿਆ।
ਜੀ ਜੀ ਅਠਾਰਾਂ ਦਾ।
ਠੀਕ ਹੋ ਗਿਆ। ਮੈਂ ਵੀ ਮਰਵਾਉਣਾ, ਮਰਵਾ ਲਈਏ ਫਿਰ।
ਤੇ ਮੈਂ ਤਾਂ ਕਹਾਂ ਬੰਦਾ
ਚਮਕ ਆ ਜਾਂਦੀ ਜਿੱਦਾਂ ਉਹ ਤੇ ਸ਼ੋਅ ਦੇ ਵਿੱਚ ਚਮਕ ਆ। ਉਹ
ਹਾਂ, ਆਪਣਾ ਟਰੈਕਟਰ ਬਿਲਕੁਲ ਸਾਫ ਸੁਥਰਾ ਸੀ ਤੇ ਲੈਕਰ ਮਰਵਾਇਆ ਵਾ ਤੇ ਲੈਕਰ ਦਾ ਫਾਇਦਾ ਬਹੁਤ ਆ, ਜ਼ੰਗ ਨਹੀਂ ਪੈਂਦਾ। ਕੰਪਨੀ ਦਾ ਰੰਗ ਪਹਿਲੇ ਬਹੁਤ ਲੋ ਕੁਆਲਿਟੀ ਦਾ ਆ ਰਿਹਾ, ਜਿਸ ਵਜ੍ਹਾ ਤੋਂ ਹਾਲੇ ਇੱਕ ਸਾਲ ਦਾ ਹੋਣਾ, ਚੌਵੀ ਮਾਡਲ ਜੀ, ਬਾਰਾਂ ਕੁ ਮਹੀਨੇ ਪਿਛਲੇ ਸਾਲ ਜਨਵਰੀ ਚ ਲਿਆ ਤੇ ਅੱਲਾ ਖੈਰ ਰੱਖੇ, ਹਾਲੇ ਇਹਨੂੰ ਗਿਆਰਾਂ ਕੁ ਮਹੀਨੇ ਹੋਏ, ਸਾਢੇ ਤਿੰਨ ਸੌ ਘੰਟੇ ਚੱਲਿਆ।
ਹੂੰ
ਅਗਰ ਨਾ ਲੈਕਰ ਹੋਇਆ ਹੁੰਦਾ ਤੇ ਇਹਦੀ ਕੰਡੀਸ਼ਨ ਬੜੀ ਰਫ ਜਿਹੀ ਹੋ ਜਾਣੀ ਸੀ ਉਸ ਟਾਈਮ।
ਤਿੰਨ ਸੌ ਛਿਆਲੀ ਘੰਟੇ ਚੱਲੇ। ਮੇਰਾ ਵੀ ਇਰਾਦਾ ਬਣ ਰਿਹਾ ਚੋਈ ਸਾਹਿਬ।
ਬਣਾਓ ਜੀ ਬਣਾਓ।
ਹਾਂਜੀ ਗਾਇਸ, ਅਸੀਂ ਆਏ ਹਾਂ ਅੱਜ ਆਪਣੇ ਫਾਰਮ ਤੇ। ਫਾਰਮ ਦੇ ਉੱਤੇ ਅਸੀਂ ਕੋਈ ਉਹ ਬਣਾਇਆ ਨਹੀਂ।
ਅਸਲਾਮ ਵਾਲੇਕਮ ਜੀ, ਕੀ ਹਾਲ ਚਾਲ ਹੈ ਸਰ?
ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਚਵਲਾਂ ਹੀ ਮਾਰਨ ਡਏ ਆਪਾਂ, ਵਲੋਗ ਵਾਲਿਆਂ ਨੇ ਬੋਰ ਹੋ ਜਾਣਾ, ਉਹਨਾਂ ਨੇ ਆਪਾਂ ਨੂੰ ਅਨਫੋਲੋ ਕਰ ਦੇਣਾ।
ਨਹੀਂ ਕਰਦੇ ਯਾਰ ਫੋਲੋ ਕਰਨਗੇ, ਇੰਨੀ ਨਹੀਂ ਟੈਨਸ਼ਨ ਵਾਲੀ ਗੱਲ ਹੈਗੀ। ਚੈੱਕ ਕਰੋ ਮਾਹੌਲ।
ਸੋ ਗਾਇਸ, ਆ ਆਪਣੀ ਆ ਜੀ ਘਰ ਦੀ ਜ਼ਮੀਨ, ਘਰ ਵਾਲਾ ਮੁਰੱਬਾ। ਇਹ ਹੈਗਾ ਜੀ ਘਰ ਵਾਲਾ ਮੁਰੱਬਾ। ਅੱਗੇ ਜਿਹੜੇ ਤੁਸੀਂ ਦੇਖ ਰਹੇ ਆ ਉਹ ਆਪਣੇ ਘਰ ਵਾਲੇ ਨਹੀਂ ਹੁੰਦੇ, ਉਹ ਠੇਕੇ ਤੇ, ਠੀਕ ਆ, ਉਹ ਰੈਂਟ ਦੀ ਆ।
ਉਹ ਰੈਂਟ ਦੀ ਹੈ ਜੀ।
ਸੋ ਘਰ ਵਾਲੇ ਮੁਰੱਬੇ ਨੂੰ ਅੱਜ ਵਿਜ਼ਿਟ ਕਰਨ ਆਏ ਆ ਆਪਾਂ। ਕਿੱਲਾ ਇੱਕ ਸਰੋਂ ਬੀਜੀ ਆ, ਆ ਕਣਕ, ਯਾਨੀ ਕਿ ਗੰਦਮ ਉਰਦੂ ਜ਼ੁਬਾਨ ਚ ਕਹੀਏ ਤੇ। ਬਾਕੀ ਉਹ ਪਰਲੀ ਲੈਣ ਵੀਟ, ਉਹ ਪਰੇ ਜਿਹੜੀ ਆ ਉਹ ਤੋੜ ਚਾਰ ਕਿੱਲੇ ਜਿਹੜੇ ਜਾ ਰਹੇ ਆ ਉਹ ਵੀ ਗੰਦਮ ਆ, ਯਾਨੀ ਕਿ ਇੱਕ ਕਿੱਲਾ ਸਰੋਂ ਦਾ, ਬਾਕੀ ਸਾਰੀ ਗੰਦਮ ਆ।
ਤੇ ਇੰਗਲਿਸ਼ ਚ ਕਹੀਏ ਵੀਟ।
ਇੱਥੇ ਆਪਣੇ ਕੋਲ ਹੈਗਾ ਜੀ ਸੱਤ ਕਿੱਲੇ। ਕਿੰਨੇ ਆ ਜੀ?
ਸੱਤ ਏਕੜਸ।
ਯਾ ਯਾ ਸੋ ਵੈਸੇ ਇੱਕ ਗੇੜਾ ਜਿਹਾ ਮਾਰ ਲਈਏ, ਮੈਂ ਕਿਹਾ ਚਲੋ।